ਅਕਸਰ ਹੀ ਅਸੀਂ ਵੇਖਦੇ ਹਾਂ ਕਿ ਉੱਚ ਸਿੱਖਿਆ ਹਾਸਲ ਕਰਨ ਤੋਂ ਬਾਅਦ ਨੌਜਵਾਨ ਪੀੜੀ ਵਿਦੇਸ਼ਾਂ ਦਾ ਰੁਖ ਕਰਦੀ ਹੈ ਤੇ ਵੱਧ ਪੈਸੇ ਕਮਾਉਣ ਦੀ ਚਾਹਨਾ ਵਿੱਚ ਵਿਦੇਸ਼ ਚਲੇ ਜਾਂਦੇ ਨੇ ਪਰ ਗੁਰਦਾਸਪੁਰ ਵਿੱਚ ਦੋ ਅਜਿਹੇ ਵੀ ਭਰਾਣੇ ਜਿਨ੍ਹਾਂ ਨੇ ਕੀਤੀ ਤਾਂ ਬੀਟੈਕ ਅਤੇ ਆਈਟੀ ਸੈਕਟਰ ਦੀ ਪੜ੍ਹਾਈ ਹੈ ਪਰ ਠੇਕੇ ਦੀ ਜ਼ਮੀਨ ਲੈ ਕੇ ਫੁੱਲਾਂ ਦੀ ਖੇਤੀ ਕਰ ਮਹੀਨੇ ਦੇ ਲੱਖਾਂ ਰੁਪਏ ਕਮਾ ਰਹੇ ਨੇ ਸਿਰਫ ਐਨਆਈ ਨਹੀਂ ਲੋਕਡਾਊਨ ਦੌਰਾਨ ਛੱਤ ਤੇ ਸਬਜ਼ੀਆਂ ਦੀ ਖੇਤੀ ਕਰਨ ਤੋਂ ਬਾਅਦ ਇਹਨਾਂ ਦੋਵਾਂ ਭਰਾਵਾਂ ਨੇ ਅਨੋਖੀ ਮਿਸਾਲ ਪੈਦਾ ਕੀਤੀ ਹੈ ਗੱਲਬਾਤ ਕਰਦੇ ਹਾਂ ਜਤਿਨ ਅਤੇ ਨਿਤਿਨ ਨੇ ਦੱਸਿਆ ਕਿ ਨੌਜਵਾਨ ਜੇਕਰ ਚਾਹ ਤਾਂ ਆਪਣੇ ਦੇਸ਼ ਵਿੱਚ ਹੀ ਰਹਿ ਕੇ ਮਿਹਨਤ ਕਰ ਵਧੀਆ ਕਮਾਈ ਕਰ ਸਕਦੇ ਨੇ ਉਹਨਾਂ ਦੱਸਿਆ ਕਿ ਨੌਜਵਾਨਾਂ ਨੂੰ ਵੀ ਰਵਾਇਤੀ ਫਸਲਾਂ ਦੀ ਬਜਾਏ ਫੁੱਲਾਂ ਦੀ ਖੇਤੀ ਸਮਿਤ ਅਜੇ ਹੀ ਉਪਰਾਲੇ ਕਰਨੇ ਚਾਹੀਦੇ ਨੇ ਮੇਰਾ ਨਾਮ ਨੀਤਿਨਾ ਜੀ ਅਸੀਂ 2020 ਚੋਂ ਛੱਤ ਤੇ ਉੱਪਰ ਪਹਿਲੇ ਵੈਜੀਟੇਬਲ ਗ로우 ਕੀਤੀਆਂ ਸੀ ਤੇ 2020 ਤੋਂ ਬਾਅਦ ਸਾਨੂੰ ਥੋੜਾ ਰਿਸਪੌਂਸ ਅੱਛਾ ਮਿਲਿਆ 2021 ਚ ਅਸੀਂ 2 ਕਨਾਲ ਪੈਲੀ ਲਈਤੀ ਉਹਨੂੰ ਪਹਿਲੇ ਵਿਧਾਇਆ ਉੱਤੇ ਐਕਸਪੀਰੀਅੰਸ ਕੀਤਾ ਆਪਣੇ ਜਿਹੜੇ ਫਲੋਸਫੀ ਉਹਨਾਂ ਨੂੰ ਦੂਰ ਕੀਤਾ ਹੁਣ ਅੱਜ ਦੀ ਡੇਟ ਚ ਅਸੀਂ 1.5 ਏਕੜ ਦੇ ਉੱਪਰ ਕਰ ਰਹੇ ਹਾਂ ਜਿਹਦੇ ਉੱਤੇ ਵੈਜੀਟੇਬਲ ਤੇ ਫਲਾਵਰ ਅਸੀਂ ਦੋਨੋਂ ਖੇਤੀ ਕਰ ਰਹੇ ਹਾਂ ਵੈਜੀਟੇਬਲ ਦੇ ਉੱਪਰ ਕਾਰ ਕਰੀਏ ਤੇ ਅਸੀਂ ਪੌਦਾ ਤਿਆਰ ਕਰਕੇ ਫਾਰਮਰ ਨੂੰ ਦੇਈਦਾ ਫਾਰਮਰ ਆਗੂ ਉਹਨੂੰ ਕਮਰਸ਼ੀਅਲ ਲੈਵਲ ਤੇ ਲ ਤੇ ਫਲਾਵਰ ਦੀ ਗੱਲ ਕਰੀ ਹੁਣ ਅਸੀਂ ਫਲਾਵਰ ਦਾ ਕਨਸੈਪਟ ਲੈ ਕੇ ਆਏ ਆ ਫਲਾਵਰ ਵੱਖ-ਵੱਖ ਤਰ੍ਹਾਂ ਦੇ ਸਾਰੇ ਫਲਾਵਰ ਗਰੋ ਕਰਕੇ ਅਸੀਂ ਉਹ ਵੀ ਪ੍ਰੋਵਾਈਡ ਕਰਾ ਰਹੇ ਹਾਂ ਨਰਸਰੀ ਵਾਲਿਆਂ ਨੂੰ ਤੇ ਖੁਦ ਸਾਡੀ ਆਪਣੀ ਸ਼ਾਪ ਤੇ ਵੀ ਮਿਲਦੇ ਪ੍ਰੋਵਾਈਡ ਹੁੰਦੇ ਆ ਤੇ ਉਹ ਅਸੀਂ ਡੋ ਟੂ ਡੋਰ ਕਈ ਘਰ ਵਾਲੇ ਹੁੰਦੇ ਡੋ ਟੂ ਡੋਰ ਲੈ ਜਾਂਦੇ ਨੇ ਖੇਤੀ ਵੀ ਸ਼ੁਰੂ ਕੀਤੀ ਨਾਲ ਫੁੱਲਾਂ ਦੀ ਫੁੱਲਾਂ ਦੀ ਖੇਤੀ ਵੀ ਸ਼ੁਰੂ ਕੀਤੀ ਹੈ ਜਿਹੜੀ ਹਜੇ ਸਮਾਲ ਸਕੀਲ ਤੇ ਕੀਤੀ ਕਹਿੰਦੇ ਆ ਨਾ ਇੱਕਦਮ ਛਾਲ ਨਹੀਂ ਮਾਰਨੀ ਚਾਹੀਦੀ ਪਹਿਲੇ ਸਮਾਲ ਸਕੀਲ ਤੇ ਕੀਤੀ ਆ ਕਿ ਕੀ ਰਿਸਪੌਂਸ ਮਿਲਦਾ ਕੀ ਨਹੀਂ ਮਿਲਦਾ ਜਿੰਨਾ ਸੀ ਕੀਤਾ ਬਹੁਤ ਅੱਛਾ ਰਿਸਪੌਂਸ ਮਿਲਿਆ ਸਾਨੂੰ ਅਗਰ ਅਸੀਂ ਗੱਲ ਕਰੀਏ ਹੈ ਤੇ ਸਿਰ ਬੜਾ ਡੇਲੀ ਨੀਡ ਆ ਹਾਰਾਂ ਚ ਜਾਣਾ ਫਲਾਏ ਮੰਦਰਾ ਚ ਜਾਣਾ ਇੱਕ ਨੀਡ ਆ ਬਹੁਤ ਜ਼ਿਆਦਾ ਇਹਦੀ ਜਿੰਨੀ ਪ੍ਰੋਡਕਸ਼ਨ ਵਧ ਕੀਤੀ ਜਾਵੇ ਉੰਨੀ ਵਧੀਆ ਉਦਾਂ ਜਿਹੜੇ ਆਮ ਤੌਰ ਤੇ ਇਹ ਫੁੱਲ ਕਿੱਥੇ ਹੁੰਦੇ ਨੇ ਸਾਰੇ ਜਿਹੜੇ ਜਿਹੜੇ ਪੇਂਡਿਕਰੀ ਕਰਦਾ ਆਪਣੇ ਪੰਜਾਬ ਚ ਹੈਗਾ ਆਪਣੇ ਜ਼ਿਲ੍ਹੇ ਚ ਹੈਗਾ ਉਹ ਇਹਦਾ ਕੋਈ ਨਹੀਂ ਆਪਣਾ ਅਗਰ ਅਸੀਂ ਗੱਲ ਕਰੀਏ ਸਾਡੇ ਕੋ ਥੋੜੇ ਇਸ ਸਾਲ ਲੈ ਕੇ ਗਏ ਨੇ ਇੱਕ ਫਾਰਮਰ ਨੇ ਕੀਤੀ ਹੈ ਖੇਤੀ ਆਪਣਾ ਫਲਾਵਰ ਦੀ ਬਾਕੀ ਅਗਰ ਅਸੀਂ ਗੱਲ ਕਰੀਏ ਤੇ ਸਪਲਾਈ ਜ਼ਿਆਦਾਤਰ ਹਿਮਾਚਲ ਤੋਂ ਜਾਂ ਪੂਨੇ ਪੂਨੇ ਤੋਂ ਹੋ ਰਹੀ ਹੈ ਉਤੋਂ ਆਉਂਦੇ ਆ ਤੇ ਉਨੀ ਪ੍ਰੋਡਕਸ਼ਨ ਮੱਕੀ ਦੀ ਕੋਸਟਿੰਗ ਵੱਧ ਆਉਂਦੀ ਹੈ ਜੋ ਟਰਾਂਸਪੋਰਟੇਸ਼ਨ ਤੇ ਆਣਾ ਅਗਰ ਇਹ ਚੀਜ਼ ਰੱਤੇ ਤਿਆਰ ਹੋ ਜਾਈ ਤੇ ਉਹੀ ਸਸਤੀ ਹੋ ਜਾਏਗੀ ਹੋਣ ਵਾਲੇ ਸਮਝ ਕੀ ਹੁੰਦੀ ਹੈ ਨਾ ਸੋਚਾ ਪ੍ਰੋਜੈਕਟ ਦਾ ਨਾਸਤਾ ਦੇਖੋ ਅਸੀਂ ਫਰਵਰੀ ਚ ਦੇ ਇੱਕ ਸੀਡ ਲੈ ਕੇ ਆ ਰਹੇ ਆ ਉਹ ਲੈਬ ਚ ਇੱਕ ਤਿਆਰ ਕੀਤਾ ਗਿਆ ਜਿਹੜਾ ਕਿ ਇਕੋ ਪਲਾਂਟ ਨੂੰ ਮਾਰਚ ਬੈਂਗਨ ਟਮਾਟਰ ਲੱਗੇਗਾ ਅਜੇ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਵੀ ਪੰਜਾਬ ਲੈਵਲ ਤੇ ਕਿਸੇ ਕੋਲ ਸੀਡ ਹੈਗਾ ਇਹ ਵਾਲਾ ਦੂਸਰਾ ਅਸੀਂ ਕਿ ਖੇਤੀ ਮੈਂ ਸਟੱਡੀ ਕਰ ਰਹੇ ਆ ਜਿੱਦਾਂ ਮੇਰੀ ਸਟੱਡੀ ਜਿਹਦੇ ਉਹਦੇ ਮੇਰੇ ਇਹ ਡਾਊਟ ਨੇ ਉਹ ਕਲੀਅਰ ਹੋ ਜਾਣਗੇ ਫਿਰ ਅਸੀਂ ਕੇਸਰ ਦੀ ਖੇਤੀ ਦਾ ਵੀ ਸੈਟਅਪ ਲਾਵਾਂਗੇ ਕੀ ਆਪੀ ਦਾ ਕੀ ਨੋਜਾਨ ਨੂੰ ਇਹੀ ਹੈ ਵੀ ਬਾਹਰ ਵੱਲੇ ਪਾਸੇ ਇੱਕ ਏਮਨਾ ਬਣਾਓ ਆਪਣੇ ਪੰਜਾਬ ਚ ਵੀ ਬਹੁਤ ਕੋਚਾ ਹੈ ਅਗਰ ਕਰਨਾ ਚਾਹੀਏ ਤੇਰਾ ਨਾਮ ਜਤੈਨ ਜੀ ਅਸੀਂ ਵੈਜੀਟੇਬਲਸ ਦੇ ਵਿੱਚ ਸਾਰੀਆਂ ਵੈਰਾਈਟੀਆਂ ਜਿੱਦਾਂ ਇੰਗਲਿਸ਼ ਵੈਜੀਟੇਬਲਸ ਹੋ ਗਈਆਂ ਜਾਂ ਗਰਮੀ ਦੇ ਹੁਣ ਅਪਕਮਿੰਗ ਸੀਜ਼ਨ ਚ ਸਮਰ ਦੀ ਵੈਰਾਈਟੀਆਂ ਨੇ ਉਹ ਸਾਰੀਆਂ ਇਤਿਆਰ ਕਰ ਰਹੇ ਆਂ ਫਲਾਵਰਸ ਹੀ ਖੇਤੀ ਸੁਸ਼ੁਰੂ ਕੀਤੀ ਹੈ ਪਿਛਲੇ ਸਾਲ ਤੋਂ ਫਲਾਵਰਸ ਦਾ ਬੜਾ ਅੱਛਾ ਰਿਜ਼ਲਟ ਮਿਲਿਆ ਸਾਨੂੰ ਔਰ ਵਧੀਆ ਖੇਤੀ ਕਰ ਰਹ ਕਰਨ ਵਾਲਾ ਸਾਈਟਾ ਕੋਣ ਕਰਦਾ ਵਾ ਤਾਂ ਪਿਛੇ ਵੱਜੇ ਤੁਸੀਂ ਕੀ ਕਰਦਾ ਕਰਦੇ ਮੇਰਾ ਬ੍ਰਦਰ ਨਾਲ ਮੈਂ ਪਿਛੇ ਤੋਂ ਮੈਨੂੰ ਤੇ 17 ਸਾਲ ਹੋ ਗਏ ਸ਼ਾਪ ਤੇ ਆਪਣੀ ਮੇਰੀ ਸ਼ਾਪ ਹੈ ਤੇ ਇਹਨੇ ਮੈਨੂੰ ਜੁਆਇਨ ਕੀਤਾ ਸੀ 2014 ਦੇ ਕੋਲ ਜਦੋਂ ਇਹ ਪਾਸ ਆਊਟ ਹੋ ਗਿਆ ਸੀ ਤੇ ਉਸ ਤੋਂ ਬਾਅਦ ਇਹਨੇ ਮੇਰੇ ਫੈਮਿਲੀ ਮਿਲ ਕੇ ਬਿਜ਼ਨਸ ਸੰਭਾਲਿਆ ਨਾਲ ਤੇ ਸਾਨੂੰ ਲਾਕਡਾਊਨ ਦੇ ਵਿੱਚ ਥੋੜਾ ਮੌਕਾ ਮਿਲਿਆ ਸੀ ਕੰਮ ਕਰਨ ਦਾ ਸੋਚਣ ਦਾ ਕਿ ਵਾਕਿਆ ਚੀਜ਼ ਇੱਕ ਨਵੀਂ ਹੈ ਟੈਕਨਿਕ ਜਿਹੜੀ ਇੱਥੇ ਪੰਜਾਬ 'ਚ ਹੈ ਨਹੀਂ ਹੈ ਆਪਣੇ ਅਦਰ ਗੁਰਦਾਸਪੁਰ ਡਿਸਟ੍ਰਿਕਟ ਦੀ ਸਾਈਡ ਤੇ ਤੇ ਅਸੀਂ ਇਹਨੂੰ ਇਹਦੇ ਵੱਲ ਸ਼ੁਰੂ ਕੀਤਾ ਕੋਠੇ ਤੋਂ ਸਟਾਰਟ ਕਰਕੇ ਫਿਰ ਅਸੀਂ ਦੋਗਣਾਂ ਜਗ੍ਹਾ ਲਈਤੀ ਫਰੋਂ ਉਮੀਦ ਆ ਕਿ ਇਸ ਤੋਂ ਵਧਾਵਾਗੇ ਕੰਮ ਘਟਾਵਾਗੇ ਨਹੀਂ ਵਧਾਵਾਗੇ ਔਰ ਜਿੰਨੇ ਸਾਡੇ ਨਾਲ ਵਰਕਰ ਜੁੜੇ ਨੇ ਉਹਨਾਂ ਨੂੰ ਵੀ ਨਾਲ ਬੇਰੁਜ਼ਗਾਰ ਜਿਹੜੇ ਉਹਨਾਂ ਨੂੰ ਵੀ ਕੰਮ ਮਿਲ ਰਿਹਾ ਤੇ ਵਧੀਆ ਸਰਚ ਕਰ ਰਿਹਾ ਸੋ ਵਧੀਆ ਤੁਸੀਂ ਇੰਜੀਨੀਅਰਿੰਗ ਕੀਤੀ ਹੈ ਜੀ ਹਾਂਜੀ ਮੈਂ ਵੀ ਜਿਹਨੇ ਕੀਤੀ ਹੈ ਆਪਣੀ ਆਈਟੀ ਇਨਫੋਰਮੇਸ਼ਨ ਟੈਕਨੋਲੋਜੀ ਆਪਣੀ ਅਦਰੈਸਸ ਕਾਲਜ ਤੋਂ ਦੀ ਰਣਾ ਕਰਦੋ ਬ੍ਰਦਰ ਨੇ ਤੇ ਲਵਲੀ ਇੰਸਟੀਟਿਊਟ ਤੋਂ ਕੀਤੀ ਹੈ ਮੈਂ ਲੋਕਲੀ ਕੀਤੀ ਹੈ ਰੁਝਾਨ ਕਿੱਧਰ ਆਇਆ ਇਸ ਬੰਦੇ ਰੁਝਾਨ ਇਕੱਲੀ ਆਪਣਾ ਫੈਮਿਲੀ ਬਿਜ਼ਨਸ ਹੈ ਨਾ ਐਗਰੀਕਲਚਰ ਦਾ ਸੀਡਨ ਪੈਸੇਡ ਦਾ ਤੇ ਥੋੜਾ ਇਹਦਾ ਚੁਹਾਵਤਾ ਆਇਆ ਕਿ ਅੱਜਕੱਲ ਕੰਪੀਟੀਸ਼ਨ ਦਾ ਜ਼ਮਾਨਾ ਬਹੁਤ ਹੈ ਠੀਕ ਹੈ ਔਰ ਚੀਜ਼ ਬਾਜ਼ਾਰ ਨਾਲੋਂ ਹਟ ਕੇ ਅਗਰ ਕੁਝ ਕਰਾਂਗੇ ਮੇਰੇ ਦਾਦਾ ਜੀ ਸਟਾਰਟਿੰਗ ਤੋਂ ਪਹਿਲੇ ਪਨੀਰ ਦਾ ਕੰਮ ਕਰਦੇ ਸੀ ਪਰ ਉਹ ਹੋਰ ਤਰੀਕੇ ਨਾਲ ਕਰਦੇ ਸੀ ਅਸੀਂ ਉਹਨੂੰ ਉਸ ਚੀਜ਼ ਨੂੰ ਕਰਕੇ ਥੋੜਾ ਮੋਲਡ ਕਰਕੇ ਕਿ ਨਵੇਂ ਤਰੀਕੇ ਨਾਲ ਤਿਆਰ ਕਰੀਏ ਫਿਰ ਬ੍ਰਦਰ ਪੂਨੇ ਗਿਆ ਸੀ ਆਪਣੀ ਆਪਣਾ ਕੋਚਿੰਗ ਲੈਣ ਲਈ ਉੱਥੋਂ ਸਾਰਾ ਸਿੱਖਿਆ ਆਪਣੇ ਡਾਊਟਸ ਵਗੈਰਾ ਕਲੀਅਰ ਕੀਤੇ ਪ੍ਰੋਟ੍ਰੇਜ਼ਾ ਕੰਮ ਸ਼ੁਰੂ ਕੀਤਾ ਤੇ ਹੁਣ ਅਪਕਮਿੰਗ ਪ੍ਰੋਜੈਕਟ ਕਾਫੀ ਲੈ ਕੇ ਆ ਰਹੇ ਹਾਂ ਜਿੱਦਾਂ ਹਾਈਡਰੋਪੋਨਿਕ ਦਾ ਸੋਚਿਆ ਹੈ ਜਿੱਦਾਂ ਸਬਜ਼ੀ ਦੀ ਤੁਸੀਂ ਪੇਰਵਰ ਕਰਦੇ ਆਗੇ ਉਹ ਤੇ ਜਿਹੜੀ ਖਾਦਾਂ ਵਾ ਖਾਦਾਂ ਦਾ ਕਿੰਨਾ ਕਿ ਇਸਤੇਮਾਲ ਕੀਤਾ ਜਾਂਦਾ ਜੀ ਕੋਈ ਸਰ ਖਾਦ ਅਸੀਂ ਜਿਆਦਾ ਜਰਰੇਲੀ ਖਾਦ ਨਹੀਂ ਯੂਜ਼ ਕਰਦੇ ਜਿਦਾ ਯੂਰੀਆ ਆਪਣਾ ਇਹ ਚੀਜ਼ਾਂ ਸੀ ਯੂਜ਼ ਨਹੀਂ ਕਰਦੇ ਅਸੀਂ ਆਰਗੈਨਿਕ ਖਾਦਾਂ ਯੂਜ਼ ਕਰਦੇ ਆਂ ਜਿਦਾ ਵਰਮੀ ਕੰਪੋਸਟ ਹੋ ਗਈ ਹੋਰ ਆਰਗੈਨਿਕ ਮੈਨਰਸ ਬੜੇ ਆਂਦੇ ਨੇ ਕੰਪਨੀਆਂ ਦੇ ਉਹ ਯੂਜ਼ ਕਰਦੇ ਆ ਕਿੰਨਾ ਸਮਾਂ ਹੋ ਗਿਆ ਕੰਮ ਕਰਦਿਆਂ ਤੇ ਕਿੰਨੇ ਅੰਦ ਵਿੱਚ ਵਾਧਾ ਹੋਇਆ ਕਿੰਨਾ ਪ੍ਰਾਫਿਟ ਮਾਰਿਆ ਸਰ ਉਦਾਂ ਇਸ ਫੀਲਡ 'ਚ ਮਨੋ ਕੇ ਅਸੀਂ 2020 ਤੋਂ ਸਟਾਰਟ ਕੀਤਾ ਤੇ ਜਿਹੜਾ ਹਾਈ ਸਕੇਲ ਤੇ ਜਿਹੜਾ ਅਸੀਂ ਆ 2 ਸਾਲ ਹੋਏ ਸਾਨੂੰ ਕਰਦੇ ਤੇ ਵਧੀਆ ਪ੍ਰੋਫਿਟ ਮਿਲ ਰਿਹਾ ਸਰ ਅੱਛਾ ਵੈਪ ਮਲਕੀ ਆਪਣਾ ਕਰਜ਼ਾ ਪਾਣੀ ਸਾਈਡ ਬਾਈ ਸਾਈਡ ਵੀ ਨਿਕਲ ਰਿਹਾ ਹੈ ਔਰ ਦੁਕਾਨ ਦਾ ਕੰਮ ਵੀ ਚੱਲ ਰਿਹਾ ਹੈ ਤੇ ਵਧੀਆ ਖਰਚਾ ਨਿਕਲ ਰਿਹਾ ਹੈ ਸਰ